ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ। ਆਪਾਂ ਪਹੁੰਚੇ ਆ ਭਾਜੀ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9819565751।
ਠੀਕ ਆ ਜੀ।
ਹਾਂਜੀ।
ਬਾਈ ਦੱਸਿਓ ਪਹਿਲੇ ਨੰਬਰ ਤੇ ਨੀਲੀ ਰਾਵੀ।
ਇਹ ਪਹਿਲੇ ਨੰਬਰ ਵਾਲੀ ਭਾਜੀ 5 ਮਹੀਨੇ ਦੀ, ਉਹ 5.5 ਦੀ, ਪਰ ਆਪਾਂ ਪੰਜਾਂ ਦੀ ਕਰਕੇ ਦਵਾਂਗੇ।
ਅੱਛਾ ਜੀ।
5 ਮਹੀਨੇ ਚੈੱਕ ਪਾਸ ਹੋਈ ਹੈ, ਦੁੱਧ 6 ਕਿਲੋ ਦੇਖੋ, ਪਰ ਆਪਾਂ 5 ਕਿਲੋ ਦੀ ਭਾਜੀ ਗਰੰਟੀ ਦਵਾਂਗੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆਪਾਂ ਘੱਟ ਹੀ ਦੱਸਾਂਗੇ।
ਅੱਛਾ ਜੀ।
ਤੇ ਮਗਰ ਇਸਾਂ ਦੀ ਜਮਾਂਦਰੂ ਹੀ ਤਿੰਨ ਜੇ।
ਠੀਕ ਹੈ ਜੀ।
ਤੇ ਦੁੱਧ ਭਾਜੀ ਸੱਜਰ ਨੇ 15-14 ਕਿਲੋ ਭਰਿਆ, ਸੱਜਰ 15-16 ਕਿਲੋ ਦਿੰਦੀ ਜੇ।
ਠੀਕ ਹੈ, ਠੀਕ ਹੈ ਜੀ। ਲਓ ਜੀ, 15-16 ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਆ।
ਹਾਂ, ਹੁਣ
ਇਸ ਟਾਈਮ ਜਿਹੜੀ 5.5 ਦੀ ਹੋਊਗੀ, ਬਾਕੀ 5 ਵੱਲੋਂ ਬਾਈ ਦੀ ਗਰੰਟੀ ਆ ਤੇ 6 ਲੀਟਰ ਦੁੱਧ ਹੋਊਗਾ ਤੇ 6 ਦੀ ਗਰੰਟੀ ਆ ਬਾਈ ਦੀ। ਕੱਦ ਕਾਠ ਜਿਹੜਾ ਚੰਗਾ ਵਾ।
ਤੁਸੀਂ ਥੋੜੇ ਲੇਟ ਹੋ ਗਏ ਨਾ, ਤੁਸੀਂ ਲੇਟ ਹੋ ਗਏ, ਡੰਗਰ ਮੈਂ ਚੋਤੇ ਥੋੜੇ।
ਹਾਂਜੀ। ਅੱਛਾ ਜੀ।
ਹਾਂ,
ਅਸੀਂ ਚੱਲ ਗਏ ਹਾਂ, ਥੋੜਾ ਜਿਹਾ ਪ੍ਰੋਗਰਾਮ ਹੀ ਅੱਜ।
ਵੇਖੋ ਮਾਰੋ, ਵੇਖੋ ਪਿੱਠ ਪੂਰਾ ਕਿੱਡਾ ਜੇ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਕੱਦ ਕਾਠ ਵੀ ਚੰਗਾ ਵਾ। ਸੂਆ ਭਾਜੀ ਕਿੰਨਵੇਂ ਦੀ?
ਸਾਰਾ ਸਿਆਲ ਭਾਜੀ ਇਹਨੇ ਦੁੱਧ ਦੇਣਾ, ਸੂਆ ਦੂਜਾ ਸੂਆ, ਸਾਰਾ ਸਿਆਲ ਦੁੱਧ ਦੇਣਾ, ਚੜ੍ਹਦੇ ਗਰਮੀਆਂ ਨੇ ਫਿਰ ਸੂਣਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਸੂਆ ਦੂਸਰਾ ਸੂਗੀ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ। ਕੱਦ ਕਾਠ ਤੇ ਪਿੱਠ ਪੁੜਾ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ।
ਹਾਂ,
ਤੇ ਜਮਾਂਦਰੂ ਜਿਹੜੀ ਤਿਲ ਆ ਮਗਰਲੇ ਥਣ ਦੀ, ਬਹਿਣੀ ਤੋਂ ਦੂਜਾ ਸਾਈਡ ਜਿਹੜਾ ਥਣ ਹੁੰਦਾ, ਇੱਕ ਬਹਿਣੀ ਵਾਲਾ ਕਹਿ ਸਕਦੇ ਆਪਾਂ।
ਬੋਲਾ
ਤੇ ਬਾਈ ਜੀ ਇਹਦਾ ਮੁੱਲ ਫਿਰ?
ਬਹਿਣੀ ਤਾਂ ਦੂਜੇ ਬੰਨੇ ਦਾ।
ਹਾਂਜੀ, ਇੱਕ ਬਹਿਣੀ ਵਾਲਾ।
ਹਾਂ, ਇਹ ਮੁੱਲ ਭਾਈ ਦੇਣੀ ਆਪਾਂ ਹਾਂ ਨਾ 65,000 ਦੀ।
ਹਾਂਜੀ। ਅੱਛਾ ਜੀ।
ਹਾਂ
ਕਰ ਦਈਏ ਥੋੜਾ ਬਹੁਤਾ।
ਭਾਜੀ, ਇਹ ਮੈਂ ਹੱਥ ਜੋੜ ਕੇ ਬੇਨਤੀ ਜੇ ਮੇਰੀ, ਦੁੱਧ ਕਿਤੇ ਉੱਪਰੇ ਥਾਂ ਜਾਣਾ ਪਾ ਤੇ ਪਤਾ ਫਰਕ ਪੈ ਜਾਂਦਾ ਹੋਵੇ।
ਅੱਛਾ ਜੀ। ਠੀਕ ਹੈ ਜੀ।
ਟੀਕਾ ਵੀ ਲਵਾ ਸਕਦੀ ਜੇ। ਚੈੱਕ ਮੇਰਾ ਵੀ ਬੇਨਤੀ ਇਹੋ ਹੀ ਆ, ਤਿੰਨਾਂ ਚੌਂ ਦਿਨਾਂ ਕਰਾ ਲੈਣਾ ਵਾ, ਕਿਉਂਕਿ ਵੀਰ ਜੀ ਕੋਈ ਗਰੰਟੀ ਨਹੀਂ ਹੁੰਦੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਜੀ, ਆਪਾਂ ਦੱਸਤਾ ਵੀਡੀਓ ਦੇ ਵਿੱਚ ਸਾਰਾ ਕੁਝ।
ਹਾਂ,
ਤੇ ਕਰ ਦੋ ਭਾਜੀ ਹਾਂ ਨਾ ਹੀ ਫਿਰ।
ਅੱਜ ਮੰਨ ਲਓ 3 ਤਰੀਕ ਆ ਤੇ ਮੇਰਾ ਵੀਰ ਚੈੱਕ ਕਰਾ ਲਿਆ ਕਰ ਆਪਣੀ, ਠੀਕ ਆ ਨਾ?
ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂ ਹਾਂ ਨਾ ਭਾਈ 64,000 ਦੇ ਦਾਂਗੇ,
ਹਾਂ ਨਾ ਦੱਸ ਦਈਏ। ਲਓ ਜੀ, 64,000 ਦੀ ਤੋਕੜ ਗੱਭਣ ਪਿਓਰ ਨੀਲੀ ਰਾਵੀ ਤੇ 14-15 ਲੀਟਰ ਮਿਲਕ ਰਿਕਾਰਡ।
ਤੋਕੜ ਗੱਬਣ। ਹਾਂ,
ਤੇ ਬਾਈ ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਸੂਈ ਜੇ ਭਾਈ, ਇਹਨੂੰ ਕੋਈ 12-13 ਦਿਨ ਸੂਈ ਹੋ ਗਏ ਜੇ।
ਠੀਕ ਹੈ। ਲਓ ਜੀ, ਆ ਜਵਾਕ ਕੀ ਤੇ ਕੱਟੀ ਕੱਟਾ?
ਹਾਂਜੀ, ਕੱਟਾ ਜੇ ਭਾਈ, ਕੱਟਾ ਕੱਟਾ ਮੈਂ ਨਾ
ਠੀਕ ਆ ਜੀ, ਕੱਟਾ।
ਕੱਟਾ ਹੀ ਹੈ ਕਿ ਕੱਟੀ ਹੈ?
ਕੱਟੀ ਜੇ।
ਲਓ ਜੀ, ਫੀਮੇਲ ਕਾਫ ਆ ਗਿਆ ਜੀ।
ਕੱਟੀ।
ਵੇਖੋ ਭਾਈ ਕਿੰਨਾ ਦੁੱਧ।
ਦੇਖੋ ਭਾਈ, ਦੁੱਧ 7 ਕਿਲੋ ਕੰਡੇ ਵਾਲਾ ਜੇ, ਲੀਟਰ ਮਾਰ ਕੇ ਆਪ ਮਿਲ ਲੈਣਾ।
ਅੱਛਾ ਜੀ। ਠੀਕ ਹੈ। ਲਓ ਜੀ, 7 ਲੀਟਰ ਕੰਡੇ ਵਾਲਾ ਜਿਹੜਾ ਇਸ ਟਾਈਮ ਤਿਆਰ ਜਿਹੜਾ ਮਿਲ ਲੈਣਾ ਵਾ। ਇਹ ਵੀ ਨੀਲੀ ਦਾ ਪੱਖ ਰੱਖਦੀ, ਪਿਓਰ ਨੀਲੀ ਜਿਹੜੀ ਆ ਗਈ ਆ। ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ ਤੁਸੀਂ। ਇਹ ਸੂਆ ਭਾਜੀ?
ਇਹ ਭਾਈ ਸੂਆ ਤੀਜਾ ਜੇ, ਪਰ ਭਾਜੀ ਕਿਤੇ ਮਹੀਂ 10 ਦਿਨ ਸਾਂਭ ਲਿਆ ਕਿਤੇ, ਤੁਹਾਡੀ ਦੁੱਧ ਜਿੰਨਾ ਸੋਨਾ ਕਰੂਗੀ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੀਸਰਾ, ਥੋੜਾ ਜਿਹਾ ਲਿੱਸਾਪਣ, ਬਾਕੀ ਹੈ ਸਿੰਗਲ ਹੱਡੀ ਆ।
ਤਾਜੀ ਸੂਈ ਆ, ਮਗਰ ਕੱਟਾ ਵੇਖੋ, ਫੱਡੇ ਖਾਡੇ ਕਿੱਥੇ ਲੱਗੇ ਆ।
ਚਲੋ ਕੋਈ
ਹੂੰ।
ਅਜੇ ਤੁਹਾਨੂੰ ਪਤਾ ਸਵੇਰ ਸਵੇਰ ਦਾ ਟਾਈਮ ਆ ਤੇ ਇਹ ਜਗ੍ਹਾ ਭੁੱਖੇ ਭਾਖੇ ਤੁਹਾਨੂੰ ਪਤਾ ਵਾ।
ਸਾਂਭਣ ਵਾਲਾ ਭਰਾ ਲੈ ਜੂ। ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਗਈ।
ਹਾਂ,
ਤੇ ਬਾਈ ਕਿੰਨਾ ਕੁ ਭਰ ਜੂ ਇਹ?
ਇਹ ਦੁੱਧ ਭਾਈ ਜ਼ਿਆਦਾ ਸੇਵਾ ਕੀਤਾ 10 ਕਿਲੋ ਦੁੱਧ ਦੇਈ ਆਰਾਮ ਨਾਲ। ਆ ਮਾੜੀ ਚਵਾਈ ਕਰਾ ਦਿੰਦੇ, ਕਰਾ ਦੇ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗਲ ਹੱਡੀ ਆ, 10 ਲੀਟਰ ਦੁੱਧ ਜਿਹੜਾ ਭਰੀ ਜਾਊਗੀ ਕਰਮ ਵਾਲੀ, ਸਾਂਭਣ ਵਾਲੀ ਆ ਥੋੜੀ ਜਿਹੀ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚਲੋ ਕੱਢੀ ਜਾਊਗੀ ਚੰਗਾ।
ਹਾਂ,
ਤੇ ਇਹਦੀ ਲਾਈਵ ਚਵਾਈ ਆਪਾਂ ਕਰਾ ਕੇ ਦਿਖਾ ਦਿੰਦੇ ਆ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਥਣਾਂ ਦਾ ਪਸਮਾ ਚਵਾ ਤੁਹਾਨੂੰ।
ਆ ਲਓ ਵੀਰ ਜੀ, ਦੱਸੋ ਭਾਈ।
ਲਓ ਜੀ, ਪਸਮਾ ਜਿਹੜਾ ਬਹੁਤ ਹੀ ਚੰਗਾ ਵਾ ਲਾਗੇ।
ਕਈ ਨਾ ਵੀਰ ਮੁੜ ਕੇ ਕਹਿੰਦੇ ਆ ਥਣਾ ਦਾ ਚਵਾ ਚੋ ਕਿਦਾਂ ਦਾ ਵਾ।
ਹਾਂਜੀ, ਨਹੀਂ, ਬਿਲਕੁਲ ਬਿਲਕੁਲ ਜੀ।
ਦੁੱਧ ਭਾਈ ਸੇਵਾ ਦਾ ਚਵਾ ਡੰਗਰ ਦਾ ਹੋਵੇ ਚੰਗਾ।
ਹਾਂਜੀ।
ਆ ਲਓ ਭਾਈ, ਚੋਰੀਏ ਜੀ।
ਠੀਕ ਹੈ ਜੀ, ਚਲੋ ਜੀ।
ਚੋ ਚੋ ਚੋ, ਖਿੱਚ ਕੇ ਚੋ।
ਆ ਵੇਖ ਲਓ।
ਲਓ ਜੀ, ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ। ਧਾਰਾਂ ਧੂਰਾਂ ਜਿਹੜੀਆਂ ਬਿਲਕੁਲ ਗੋਲ ਆ, ਕੋਈ ਭੂਰ ਛੱਟਾ ਨਹੀਂ ਹੈਗਾ ਤੇ ਐਨ ਮੋਟੀ ਧਾਰ ਆ ਤੇ ਨੋਕ ਵਾਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਆਹ ਭਾਈ ਗੱਲ।
ਠੀਕ ਹੈ ਜੀ। ਲਓ ਜੀ, ਆਹ ਵਾਲੀ ਮਗਰਲੇ ਥਣਾਂ ਦੀ ਚਵਾਈ, ਇਹ ਵੀ ਬਿਲਕੁਲ ਗੋਲ ਧਾਰ ਆ, ਕੋਈ ਇਹ 'ਚ ਵੀ ਭੂਰ ਛੱਟਾ ਨਹੀਂ ਹੈਗਾ।
ਭਾਈ ਕਿਤੇ ਖਾਦੀ ਬੋਰੀ ਮਹੀਂ ਖਾ ਗਈ ਨਾ ਤੇ ਮਹੀਂ ਦੁੱਧ ਦੱਸ ਦੂੰ ਮੈਂ ਵਾਕਿਆ ਤੋਂ ਹੈਗੇ ਦੁੱਧ ਮੇਰੇ ਕੋਲ।
ਹਾਂਜੀ, ਠੀਕ ਹੈ, ਠੀਕ ਹੈ ਜੀ। ਚਲੋ ਸੇਵਾ ਤੇ ਚਾਹੀਦੀ, ਕਰਨੀ ਚਾਹੀਦੀ ਆ। ਚੰਮ ਚੁੰਮ ਚੜ ਗਿਆ ਤੇ ਐ ਦੁੱਧੋਂ ਤੁਰ ਪੈਣਾ ਕਰਮ ਵਾਲੀ ਨੇ। ਹੈ ਸਿੰਗਲ ਹੱਡੀ ਆ, ਚਲੋ
ਹੂੰ।
ਸਿੰਗਲ ਹੱਡੀ ਦਾ ਪਸ਼ੂ ਜਿਹੜਾ ਦੁੱਧ ਨੂੰ ਕਾਫੀ ਤੇਜ਼ ਹੁੰਦਾ ਆਂਦੇ।
ਭਾਈ ਡੋਕਰ ਕੋਈ ਛੱਡ ਦਈਏ ਬੱਚੇ ਨੂੰ।
ਛੱਡ ਦੋ, ਛੱਡ ਦੋ।
ਛੱਡ ਦੋ, ਛੱਡ ਦੋ।
ਹਾਂਜੀ ਵੀਰ ਜੀ, ਭਾਵੇਂ ਕੋਈ ਲੀਟਰ ਮਾਰ ਕੇ ਮਿਲੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
7 ਕਿਲੋ ਦੁੱਧ ਮੇਰੇ ਘਰ ਕੰਡੇ ਵਾਲਾ ਜੇ ਕੋ।
ਲਓ ਜੀ, 7 ਲੀਟਰ ਜਿਹੜਾ ਮਿਲਣ ਵਾਲਾ ਦੁੱਧ ਬਿਲਕੁਲ ਤਿਆਰ ਆ।
ਹਾਂ, ਆਹ ਵੇਖੋ ਮੂੰਹ ਦੀ ਕਿੰਨੀ ਸਾਫ ਸੁਥਰੀ ਆ। ਇਹ ਨਾ ਵੀਰ ਕਵੇ ਇਦਾਂ ਕਰਾ ਲਓ।
ਠੀਕ ਹੈ, ਠੀਕ ਹੈ। ਲਓ ਜੀ, ਦੰਦ ਜਿਹੜੇ ਸਾਰੇ ਕਾਇਮ ਆ ਕਰਮ ਵਾਲੀ ਦੇ।
ਗਾਈ ਵੀ ਕਿਦਾਂ ਆਈ ਹੈ।
ਤੇ ਇਹਦਾ ਮੁੱਲ ਭਾਜੀ ਫਿਰ?
ਹਾਂ,
ਨਿਗਾਹ ਜਾ।
ਨਿਗਾਹ ਆ।
ਹਾਂਜੀ,
50,000 ਦੀ ਭਾਈ ਦੇ ਦਈਏ,
50 ਕਰੀਏ ਅੰਦਰ, 50 ਤੋਂ 50 ਦੋ ਛੱਡ ਦਈਏ ਮੈਂ ਦੇਣਾ।
ਹਜ਼ਾਰ ਛੱਡ ਦਈਏ, ਪੂਰੇ 48,000 ਦੀ ਭਾਜੀ। ਹਾਂ ਨਹੀਂ ਆਪਾਂ ਦਵਾਂਗੇ।
ਠੀਕ ਆ। ਲਓ ਜੀ, 48,000 ਦੀ ਸੱਜਰ ਸੂਈ ਉਹ ਵੀ, ਤੇ ਇਹ ਤੋਂ ਪਰੇ ਰੱਬ ਦਾ ਨਾਂ ਹੀ ਆ ਤੇ ਇਹ ਵੀ ਜਿਹੜਾ
ਹਾਂ,
ਰੱਬ ਦਾ।
ਮਾਲ।
ਕਿ ਚਵਾ ਵੇ ਲੋਕ, ਬੱਚਾ ਬਹਿ ਕੇ ਚੋ ਕੇ ਆਜੂ ਮੱਝ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਆਹ ਵਾਲਾ ਦੁੱਧ ਤੁਸੀਂ ਵੇਖ ਸਕਦੇ ਜੀ ਬਾਲਟੀ ਦੇ ਵਿੱਚ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।